ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ mattteparda video ਵਿੱਚ। ਵੀਡੀਓ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਬਾਪੂ ਤਰਲੇ ਕੱਢ ਰਿਹਾ ਸੀ, ਪਰ ਵਿੱਕੀ ਤੇ ਅਮਨ ਨੇ ਬਾਪੂ ਦੇ ਡੇਢ ਲੱਖ ਰੁਪਏ ਖੋਹ ਲਏ ਤੇ, ਤੇ ਅਮਨ ਨੇ ਬਾਪੂ ਦੇ ਦੋਹਤੇ ਦਾ ਆਈਫੋਨ ਖੋਹ ਲਿਆ। ਆਖਿਰ ਅਮਨ ਤੇ ਵਿੱਕੀ ਨੇ ਚੋਰੀ ਕਰ ਲਈ, ਬਹੁਤ ਵੱਡੀ ਗਲਤੀ ਕੀਤੀ ਹੈ। ਜਦੋਂ ਬੇਬੇ ਬਾਪੂ ਬਹੁਤ ਟੈਨਸ਼ਨ ਵਿੱਚ ਸੀ ਤਾਂ ਇਹ ਰੁਪਏ ਹੁਣ ਸਾਨੂੰ ਕਦੇ ਨਹੀਂ ਮਿਲਣਗੇ। ਉਸੇ ਟਾਈਮ ਉਹਨਾਂ ਦਾ ਦੋਹਤਾ ਕਹਿੰਦਾ ਹੈ ਕਿ ਮੈਨੂੰ ਮੋਟਰਸਾਈਕਲ ਦੀ ਨੰਬਰ ਪਲੇਟ ਯਾਦ ਹੈ। ਤਦ ਬੇਬੇ ਕਹਿੰਦੀ ਹੈ ਕਿ ਜੇ ਆਪਾਂ ਨੂੰ ਨੰਬਰ ਪਲੇਟ ਪਤਾ ਹੈ ਤਾਂ ਆਪਾਂ ਥਾਣੇ ਰਿਪੋਰਟ ਲਿਖਵਾ ਦਿੰਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਕਿ ਜੋ ਨੰਬਰ ਪਲੇਟ ਬਾਪੂ ਦੇ ਦੋਹਤੇ ਨੇ ਵੇਖੀ ਸੀ ਕਿ ਉਹ ਅਸਲੀ ਹੈ। ਜਦੋਂ ਥਾਣੇ ਪਹੁੰਚਦੇ ਹਨ ਤਾਂ ਪੁਲਿਸ ਵਾਲਾ ਉਹਨਾਂ ਨੂੰ ਕਾਫੀ ਸਵਾਲ ਪੁੱਛਦਾ ਹੈ ਤੇ ਉਹਨਾਂ ਨੂੰ ਤੁਹਾਡੇ ਨਾਲ ਲੁੱਟ ਕੀਤੀ ਹੈ, ਉਹਨਾਂ ਦੀ ਉਮਰ ਕਿੰਨੀ ਸੀ, ਤਾਂ ਉਹਨਾਂ ਦੇ ਦੋਹਤਾ ਸਾਰੇ ਸਵਾਲਾਂ ਦੇ ਝਟਪਟ ਜਵਾਬ ਦੇ ਦਿੰਦਾ ਹੈ। ਤੇ ਉਹਨਾਂ ਦਾ ਦੋਹਤਾ ਕਹਿੰਦਾ ਹੈ ਕਿ ਅਸੀਂ ਉਹਨਾਂ ਦੀ ਸ਼ਕਲ ਤਾਂ ਨਹੀਂ ਦੇਖੀ, ਉਹਨਾਂ ਨੇ ਮੇਰਾ ਮੋਬਾਈਲ ਵੀ ਖੋਹ ਲਿਆ ਸੀ ਤੇ ਸਾਡਾ ਡੇਢ ਲੱਖ ਰੁਪਈਆ ਵੀ ਖੋਹ ਲਿਆ। ਫਿਰ ਬਾਪੂ ਦੇ ਦੋਹਤੇ ਨੇ ਮੋਟਰਸਾਈਕਲ ਦੀ ਨੰਬਰ ਪਲੇਟ ਵੀ ਦੱਸ ਦਿੱਤੀ। ਫਿਰ ਪੁਲਿਸ ਵਾਲੇ ਉਸ ਨੂੰ ਪੁੱਛਦੇ ਹਨ ਕਿ ਤੁਸੀਂ ਕੋਈ ਫੋਟੋ ਵਗੈਰਾ ਖਿੱਚੀ ਹੈ? ਤਾਂ ਦੋਹਤਾ ਕਹਿੰਦਾ ਹੈ ਕਿ ਫੋਟੋ ਅਸੀਂ ਕਿੱਥੋਂ ਖਿੱਚ ਲੈਂਦੇ, ਮੋਬਾਈਲ ਫੋਨ ਤਾਂ ਉਹਨਾਂ ਨੇ ਖੋਹ ਲਿਆ ਸੀ। ਤਾਂ ਪੁਲਿਸ ਵਾਲੇ ਨੇ ਮੁੰਡੇ ਦਾ ਫੋਨ ਨੰਬਰ ਵੀ ਲੈ ਲਿਆ ਸੀ ਤੇ ਪੁਲਿਸ ਵਾਲਾ ਕਹਿੰਦਾ ਹੈ ਕਿ ਜਦੋਂ ਹੀ ਉਹਨਾਂ ਨੇ ਫੋਨ ਚਾਲੂ ਕੀਤਾ ਤਾਂ ਆਪਾਂ ਉਹਨਾਂ ਦੀ ਲੋਕੇਸ਼ਨ ਟਰੈਕ ਕਰ ਲਵਾਂਗੇ। ਜਦ ਪੁਲਿਸ ਵਾਲੇ ਨੇ ਨੰਬਰ ਪਲੇਟ ਦੇ ਬਾਰੇ ਜਾਂਚ ਕੀਤੀ ਤਾਂ ਇਹ ਕਿਸੇ ਫਲਾਣੇ ਫਲਾਣੇ ਬੰਦੇ ਦੇ ਨਾਂ ਤੇ ਮੋਟਰਸਾਈਕਲ ਰਜਿਸਟਰ ਸੀ। ਤੁਸੀਂ ਦੂਸਰੀ ਤਰਫ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਮੋਟਰਸਾਈਕਲ ਬਾਪੂ ਦੀ ਸੀ, ਇਹ ਮੋਟਰਸਾਈਕਲ ਸੈਕਿੰਡ ਹੈਂਡ ਖਰੀਦੀ ਸੀ। ਜਿਸ ਕੋਲੋਂ ਇਹ ਮੋਟਰਸਾਈਕਲ ਖਰੀਦੀ ਹਜੇ ਤੱਕ ਉਹਨਾਂ ਦੇ ਨਾਂ ਤੇ ਹੀ ਮੋਟਰਸਾਈਕਲ ਹੈ, ਕਿਉਂਕਿ ਬਾਪੂ ਨੇ ਮੋਟਰਸਾਈਕਲ ਨੂੰ ਆਪਣੇ ਨਾਂ ਤੇ ਨਹੀਂ ਕਰਵਾਇਆ ਸੀ। ਬੇਬੇ ਬਾਪੂ ਤੇ ਦੋਹਤੇ ਨੂੰ ਇਹ ਲੱਗ ਰਿਹਾ ਸੀ ਕਿ ਹੁਣ ਜਲਦ ਤੋਂ ਜਲਦ ਪੁਲਿਸ ਪੜਤਾਲ ਕਰ ਲੈਣਗੇ, ਕਿਸੇ ਨੇ ਸਾਡੇ ਡੇਢ ਲੱਖ ਰੁਪਏ ਤੇ ਮੇਰਾ ਆਈਫੋਨ ਖੋਹਿਆ ਹੈ। ਪਰ ਇਹਨਾਂ ਨੂੰ ਕੀ ਪਤਾ ਸੀ ਕਿ ਜਿਸ ਦੇ ਨਾਂ ਤੇ ਮੋਟਰਸਾਈਕਲ ਰਜਿਸਟਰ ਹੈ ਉਹ ਕਿਸੇ ਹੋਰ ਸ਼ਹਿਰ ਦਾ ਹੈ। ਦੂਜੇ ਪਾਸੇ ਅਮਨ ਨੇ ਵੀ ਇੱਕ ਬਹੁਤ ਵੱਡੀ ਗਲਤੀ ਕੀਤੀ। ਜਦੋਂ ਉਸਨੇ ਬਾਪੂ ਦੇ ਦੋਹਤੇ ਤੋਂ ਮੋਬਾਈਲ ਫੋਨ ਖੋਹਿਆ ਸੀ ਤਾਂ ਉਹਨਾਂ ਨੇ ਸਿੰਮ ਕਾਰਡ ਕੱਢ ਕੇ ਨਹੀਂ ਸੁੱਟਿਆ ਤੇ ਉਹ ਸਿੰਮ ਉਹ ਆਪਣੇ ਨਾਲ ਹੀ ਲੈ ਗਏ ਤੇ ਉਹਨਾਂ ਨੇ ਘਰ ਜਾ ਕੇ ਵੀ ਉਸਨੂੰ ਨਹੀਂ ਸੁੱਟਿਆ। ਦੇਖਿਆ ਜਾਵੇ ਤਾਂ ਵਿੱਕੀ ਵੀ ਬਹੁਤ ਵੱਡਾ ਮੂਰਖ ਸੀ, ਕਿਉਂਕਿ ਉਸਨੇ ਉਹ ਮੋਬਾਈਲ ਅਮਨ ਨੂੰ ਦੇ ਦਿੱਤਾ। ਉਸਨੇ ਉਸ ਨੂੰ ਕਿਹਾ ਕਿ ਤੂੰ ਇਹ ਮੋਬਾਈਲ ਵਰਤ ਲੈ। ਦੂਜੀ ਤਰਫ ਪੁਲਿਸ ਵਾਲਾ ਬਾਪੂ ਦੇ ਦੋਹਤੇ ਨੂੰ ਕਹਿੰਦਾ ਹੈ ਕਿ ਆਪਾਂ ਹੁਣ ਕੁਝ ਹੋਰ ਜਾਣਕਾਰੀ ਵੀ ਇਕੱਠੀ ਕਰ ਲਈਏ ਤਾਂ ਹੀ ਅਗਲੀ ਕਾਰਵਾਈ ਹੋਵੇਗੀ। ਹੁਣ ਅਗਲੀ ਵੀਡੀਓ 'ਚ ਦੇਖਾਂਗੇ ਕਿ ਪੁਲਿਸ ਵਾਲੇ ਵਿੱਕੀ ਨੂੰ ਫੜਨ ਲਈ ਕਿੰਨੀ ਜਲਦੀ ਕਾਮਯਾਬ ਹੁੰਦੇ ਹਨ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।